ਲੁਧਿਆਣਾ ਵਿਜੀਲੈਂਸ ਬਿਊਰੋ ਨੇ 3500 ਰੁਪਏ ਦੀ ਰਿਸ਼ਵਤ ਲੈਣ ਦੇ ਆਰੋਪਾਂ ਤਹਿਤ ਪਟਵਾਰੀ ਅਤੇ ਉਸ ਦੇ ਕਰਿੰਦੇ ਨੂੰ ਕਾਬੂ ਕੀਤਾ ਹੈ ਦੱਸ ਦिए ਕਿ ਚੰਡੀਗੜ੍ਹ ਰੋਡ ਤੇ ਤਨਤ ਪਟਵਾਰੀ ਸੁਖਵਿੰਦਰ ਸਿੰਘ ਸੋਢੀ ਅਤੇ ਉਸ ਦੇ ਕਰਿੰਦੇ ਅਮਨਦੀਪ ਸਿੰਘ ਉਰਫ ਦੀਪ ਨੂੰ ਵਿਜੀਲੈਂਸ ਬਿਊਰੋ ਨੇ ਸ਼ਿਕਾਇਤਦਾਰ ਦੇ ਕਾਬੂ ਕੀਤਾ ਜਿਸ ਵਿੱਚ 30 ਸਾਲਾ ਜਮ੍ਹਾਂ ਬੰਦੀ ਦਾ ਰਿਕਾਰਡ ਮੰਗਨ ਦੇ ਬਦਲੇ 3500 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਸੀ ਉਦੋਂ ਵਿਜੀਲੈਂਸ ਅਸਸਟੈਂਟ ਰਵਿੰਦਰਪਾਲ ਸਿੰਘ ਸੰਧੂ ਨੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਕਿਹਾ ਕਿ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਜਾਂਚ ਜਾਰੀ ਹੈ। ਉਹਨੇ ਚੰਦਨਗੜ੍ਹ ਲੁਧਿਆਣਾ ਦੇ ਰਹਿਣ ਵਾਲੇ ਇਹ ਰੈਡੀਮੈਂਟ ਗਵਰਨਰਸ ਦਾ ਕੰਮ ਕਰਦੇ ਨੇ ਅੱਜ ਇਹ ਵਿਜੀਲੈਂਸ ਬਿਊਰੋ ਰੇਂਜ ਲੁਧਿਆਣਾ ਦਫ਼ਤਰ ਆਏ ਸੀ ਔਰ ਇਹਨਾਂ ਦਾ ਕਹਿਣਾ ਸੀ ਕਿ ਇਹਨਾਂ ਨੇ ਦਸੰਬਰ 2023 ਚ ਇੱਕ ਪ੍ਰਾਪਰਟੀ ਖਰੀਦੀ ਸੀ 1 ਲੱਖ ਰੁਪਏ ਇਹਨਾਂ ਨੇ ਉਹਦਾ ਦਿੱਤਾ ਸੀ ਗਰਾਰ ਪਰਵਾਨ ਦਿੱਤਾ ਸੀ ਰਜਿਸਟਰੀ ਅਜੇ ਹੋਣੀ ਸੀ ਟੋਟਲ 45 ਲੱਖ ਰੁਪਏ ਦਾ ਸੌਦਾ ਹੋਇਆ ਸੀ ਔਰ ਇਹਨਾਂ ਨੇ ਲੋਨ ਅਪਲਾਈ ਕੀਤਾ ਸੀ ਲੋਨ ਵਾਸਤੇ ਇਹਨਾਂ ਨੂੰ 30 ਸਾਲ ਦਾ ਰਿਕਾਰਡ ਚਾਹੀਦਾ ਸੀਗਾ ਮਾਲ ਵਿਭਾਗੋਂ ਪਟਵਾਰੀ ਕੋਲ ਤੇ 1 ਚਾਰ 24 ਨੂੰ ਜਦੋਂ ਇਹ ਕਹਿੰਦੇ ਮੈਂ ਗਿਆ ਸੀਗਾ ਤੇ ਉਹ ਉੱਥੇ ਸੁਖਵਿੰਦਰ ਸਿੰਘ ਛੋਟੀ ਆ ਪਟਵਾਰੀ ਜਿਹੜਾ ਸੈਕਟਰ 32 ਪਟਵਾਰ ਖਾਨਾ ਹੈਗਾ ਚੰਡੀਗੜ੍ਹ ਰੋਡ ਤੇ ਉੱਥੇ ਇਹਨੂੰ ਮਿਲਿਆ ਉਹਨੇ ਕਿਹਾ ਵੀ ਤੁਸੀਂ ਉਹਨੇ ਇੱਕ ਦੀਪ ਨਾ ਦਾ ਕਰਿੰਦਾ ਰੱਖਿਆ ਹੋਇਆ ਹੈ ਕਹਿੰਦਾ ਜੀ ਉਹਨੂੰ ਮਿਲ ਲਓ ਉਹ ਜਿੱਦਾਂ ਉਹ ਤੁਹਾਨੂੰ ਦੱਸ ਦੇਗਾ ਸਾਰਾ ਉਹ ਦੀਪ ਕਰਿੰਦੇ ਨਾਲ ਫਿਰ ਜਦੋਂ ਗੱਲਬਾਤ ਹੋਈ ਉਹਨੇ ਕਿਹਾ ਜੀ ਤੁਹਾਡਾ 3500 ਰੁਪਏ ਲੱਗੇਗਾ ਉਹਨਾਂ ਦੇ ਫੀਸ ਤਾਂ ਥੋੜੀ ਹੈ ਸਰਕਾਰੀ ਤਾਂ ਫੀਸ ਨਹੀਂ ਹੈ ਹੀ ਨਹੀਂ ਉਹ ਕਹਿੰਦਾ ਨਹੀਂ 3500 ਲੱਗਣਾ ਤੁਹਾਨੂੰ ਮਿਲ ਜੂਗਾ ਉਹਨੇ ਮਨਜ਼ੂਰੀ ਬਸ ਆ ਗਿਆ ਉਹਨੇ ਕਿਹਾ ਠੀਕ ਹੈ ਤੁਸੀਂ ਬਣਾ ਦੇ ਤੇ ਉਹ ਪੈਸੇ ਦੇ ਕੇ ਕੰਮ ਨਹੀਂ ਕਰਾਉਣਾ ਚਾਹੁੰਦਾ ਸੀ ਉਹਨੇ 4 ਤਰੀਕ ਨੂੰ ਦੁਆਰਾ ਫਿਰ ਫੋਨ ਕੀਤਾ ਫਿਰ ਉਹਨੇ ਇਹੀ ਗੱਲ ਕਰੰਦੇ ਨਾਲ ਕਰੰਦੇ ਨੇ ਆਪਣਾ ਨੰਬਰ ਵੀ ਦੇ ਦਿੱਤਾ ਔਰ ਕਰੰਦੇ ਨੇ ਐਕਚੁਅਲੀ ਆਪਣਾ ਕਯੂਆਰ ਕੋਡ ਵੀ ਭੇਜਤਾ ਵੀ ਤੁਸੀਂ ਜਿੱਥੇ ਪੈਸੇ ਪਵਾ ਦਿਓ ਪਰ ਉਹਨਾਂ ਨੇ ਕਿਹਾ ਵੀ ਨਹੀਂ ਮੈਨੂੰ ਕਰਨੇ ਨਹੀਂ ਆਉਂਦੇ ਉਹ ਫਿਰ ਉਹਨੇ ਕਹਿੰਸੀ ਕੋਈ ਨਹੀਂ ਛੁੱਟੀਆਂ ਲੈਣੀਆਂ ਉਸ ਤੋਂ ਬਾਅਦ ਕੰਮ ਹੋ ਜਾਏਗਾ 9 ਤਰੀਕ ਨੂੰ ਦੁਆਰਾ ਉਹਨੇ ਫਿਰ ਗੱਲ ਕੀਤੀ ਤੇ ਫਿਰ ਕਹਿੰਦਾ ਛੁੱਟੀਆਂ ਆ ਗਈਆਂ ਕਰ ਕੋ ਤਸਵੀਰ 10 ਤਰੀਕ ਨੂੰ ਆ ਜਾਓ ਔਰ ਸਵੇਰ 10 ਤਰੀਕ ਨੂੰ ਨੇ ਫਿਰ ਉਹਦੀ ਫੋਨ ਕੀਤਾ ਉਹ ਕਹਿੰਦਾ ਤੁਸੀਂ ਫਰਵਾਰ ਖਾਨੇ ਨਾ ਆਇਓ ਉਹ ਤੇ ਲਾਗੇ ਪਾਰਕਿੰਗ ਦੇ ਵਿੱਚ ਆ ਜਾਓ ਉਹ ਫਿਰ ਸਾਡੇ ਕੋਲ ਅੱਜ ਜਦੋਂ ਆਏ ਸੀ ਸਾਰੀ ਵੈਰੀਫਿਕੇਸ਼ਨ ਕਰਕੇ ਤੇ ਉਹ ਸਾਰਾ ਫਿਰ ਟ੍ਰੈਪ ਲੇ ਕੀਤਾ ਹੈਗਾ ਇੰਸਪੈਕਟਰ ਫਿਰ ਗੋਲਦੀ ਗਰਦੀ ਸਾਡੇ ਬਿਜ਼ਨਸ ਫੇਅਰ ਤੇ ਉਹਨਾਂ ਨੂੰ ਟੀਮ ਨਾਲ ਗਈ ਹੈ ਔਰ ਸਰਕਾਰੀ ਕੋਲ ਹਾਜ਼ਰੀ ਚ ਇਹ ਜਿਹੜਾ ਦੀਪ ਕਰਿੰਦਾ ਹੈਗਾ ਅਮਨਦੀਪ ਸਿੰਘ ਨਾਮ ਦਾ ਹੈਗਾ ਇਹਨੂੰ ਰੱਗੇ ਇੱਥੇ 35 ਰੁਪਏ ਲੈਂਦਿਆਂ ਨੂੰ ਗ੍ਰਿਫਤਾਰ ਕੀਤਾ ਔਰ ਬਾਅਦ ਵਿੱਚ ਸੁਖندر ਸਿੰਘ ਛੋਟੀ ਜਿਹੜਾ ਫਟਵਾਰੀ ਹੈਗਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਦੋਨਾਂ ਨੂੰ ਕੱਲ ਅਦਾਲਤ ਪੇਸ਼ ਕੀਤਾ ਗਿਆ